ਪਿਆਰੇ ਸਰੋਤਿਓ, ਮੈਂ Dr Malkeet Singh ਪੱਟੀ ਅੱਜ ਤੁਹਾਡੇ ਨਾਲ ਗੱਲ ਕਰਾਂਗਾ ਕਿ ਅਗਰ ਤੁਹਾਨੂੰ ਜਾਂ ਤੁਹਾਡੇ ਕਿਸੇ ਫੈਮਿਲੀ ਮੈਂਬਰ ਨੂੰ ਸ਼ੂਗਰ ਦਾ ਰੋਗ ਹੈ ਤਾਂ ਤੁਸੀਂ ਕਿਸ ਕਿਸਮ ਦੀ ਰੋਟੀ ਜਾਂ ਬਰੈਡ ਖਾਣਾ ਤੁਹਾਡੇ ਸ਼ੂਗਰ ਨੂੰ ਮੈਨੇਜ ਕਰਨ ਦੇ ਵਿੱਚ ਸਹਾਇਤਾ ਕਰੇਗਾ, ਯਾਨੀ ਕਿ ਕਿਸ ਕਿਸਮ ਦਾ ਆਟਾ, ਉਸ ਤੋਂ ਬਣੀ ਹੋਈ ਰੋਟੀ ਜਾਂ ਉਸ ਤੋਂ ਬਣਿਆ ਹੋਇਆ ਬਰੈਡ ਤੁਹਾਡੇ ਵਾਸਤੇ ਠੀਕ ਰਹੇਗਾ ਅਗਰ ਤੁਸੀਂ ਸ਼ੂਗਰ ਦੇ ਰੋਗੀ ਹੋ ਤਾਂ। ਇਸ ਬਾਰੇ ਆਪਾਂ ਥੋੜ੍ਹੀ ਜਿਹੀ ਗੱਲ ਕਰਦੇ ਹਾਂ। ਸ਼ੂਗਰ ਵਾਲੇ ਲੋਕਾਂ ਨੂੰ ਸਾਬਤ ਅਨਾਜ ਵਾਲੀਆਂ, ਚਾਹੇ ਉਹ ਬਰੈਡ ਜਾਂ ਰੋਟੀਆਂ ਖਾਣੀਆਂ ਵਧੀਆ ਰਹਿੰਦੀਆਂ ਨੇ। ਰਿਫਾਈਨ ਜਾਂ ਮੈਦੇ ਤੋਂ ਬਣੇ ਹੋਏ ਜਿਵੇਂ ਵਾਈਟ ਬਰੈਡ, ਵਾਈਟ ਚਾਵਲ, ਇਸ ਤਰ੍ਹਾਂ ਦੇ ਨਹੀਂ ਖਾਣੇ ਚਾਹੀਦੇ। ਤੁਸੀਂ ਪੂਰੀ ਸਾਬਤ ਅਨਾਜ ਜਿਵੇਂ ਕਣਕ, ਰਾਈ, ਇਹ ਤੁਹਾਨੂੰ ਇੱਕ ਸਿਹਤਮੰਦ ਵਿਕਲਪ ਹਨ ਤੁਹਾਡੇ ਵਾਸਤੇ, ਕਿਉਂਕਿ ਰੋਟੀਆਂ ਦੇ ਵਿੱਚ ਵਿਟਾਮਿਨ, ਖਣਿਜ, ਫਾਈਬਰ ਅਤੇ ਪ੍ਰੋਟੀਨ ਪੂਰੀ ਮਾਤਰਾ ਵਿੱਚ ਹੁੰਦਾ। ਜਦੋਂ ਕਿ ਅਸੀਂ ਅਗਰ ਮੈਦੇ ਵਾਲੀਆਂ ਜਾਂ ਜਿਨ੍ਹਾਂ ਨੂੰ ਅਸੀਂ ਵਾਈਟ ਬਰੈਡ ਜਾਂ ਚਿੱਟੇ ਚਿੱਟੇ ਆਟੇ ਵਾਲੀਆਂ ਰੋਟੀਆਂ ਕਹਿੰਦੇ ਹਾਂ, ਉਹਨਾਂ ਦੇ ਵਿੱਚ ਰਿਫਾਈਨਡ ਅਤੇ ਪ੍ਰੋਸੈਸ ਵਿਕਲਪਾਂ ਜਿਹੜੇ ਵਿਕਲਪਾਂ ਦੀ ਉਹ ਜ਼ਿਆਦਾ ਹੁੰਦੇ ਨੇ, ਉਹਨਾਂ ਦੇ ਵਿੱਚ ਸ਼ੂਗਰ ਜਿਹੜੀ ਆ ਜ਼ਿਆਦਾ ਵੱਧਦੀ ਹੈ, ਇੱਕਦਮ ਉਹਨਾਂ ਦਾ ਗਲਾਈਸੀਮਿਕ ਲੋਡ ਜਿਹੜਾ ਉਹ ਹਾਈ ਹੁੰਦਾ। ਇੱਥੇ ਆਪਾਂ ਗੱਲ ਕਰਦੇ ਹਾਂ ਕਿ ਉਹਦੇ ਵਿੱਚੋਂ ਸਾਨੂੰ ਪੌਸ਼ਟਿਕ ਤੱਤ ਵੀ ਮਿਲਣੇ ਚਾਹੀਦੇ। ਇਸ ਕਰਕੇ ਜੇਕਰ ਤੁਹਾਨੂੰ ਸ਼ੂਗਰ ਆ ਤਾਂ ਤੁਸੀਂ ਉਸ ਟਾਈਪ ਦੀ ਬਰੈਡ ਜਾਂ ਰੋਟੀ ਜਿਹੜੀ ਘਰ ਆਟੇ ਦੀ ਬਣਾ ਕੇ ਲੈਂਦੇ ਹੋ, ਵੈਸੇ ਤਾਂ ਘਰ ਦੇ ਆਟੇ ਦੀ ਰੋਟੀ ਬਣਾ ਕੇ ਲਈ ਜਾਵੇ ਤਾਂ ਵਧੀਆ ਰਹਿੰਦੀ ਹੈ ਬਰੈਡ ਨਾਲੋਂ। ਹੁਣ ਅਸੀਂ ਫੂਡ ਲੇਬਲਸ ਦੀ ਜਾਂਚ ਕਰਨੀ ਪੈਂਦੀ ਹੈ। ਮੰਨ ਲਓ ਜਿਹੜੇ ਇੰਗਰੀਡੀਅੰਟਸ ਵਗੈਰਾ ਉਹਦੇ ਵਿੱਚ ਹੁੰਦੇ ਨੇ, ਈਵਨ ਜਦੋਂ ਤੁਸੀਂ ਚੁਣਦੇ ਹੋ ਹੈ ਨਾ, ਕਿ ਕੁਝ ਟੀਚਿਆਂ ਨੂੰ ਧਿਆਨ ਵਿੱਚ ਰੱਖਣਾ ਜ਼ਰੂਰੀ ਹੁੰਦਾ। ਪਰ ਇਹ ਵੀ ਧਿਆਨ ਰੱਖੋ ਕਿ ਕੁਝ ਬਰੈਡਾਂ ਦੇ ਵਿੱਚ ਗੈਰ ਸਿਹਤਮੰਦ ਐਡੀਟਿਵ ਹੁੰਦੇ ਆ, ਜਿਨ੍ਹਾਂ ਦੇ ਕੁਝ ਖਾਸ ਫਾਇਦੇ ਵੀ ਹੋ ਸਕਦੇ ਆ ਪਰ ਨੁਕਸਾਨ ਵੀ ਹੁੰਦੇ ਆ। ਉਦਾਹਰਨ ਵਾਸਤੇ ਅਗਰ ਤੁਸੀਂ ਰੋਟੀ ਜਾਂ ਆਟਾ ਜਾਂ ਬਰੈਡ ਦੀ ਟਰਾਈ ਕਰ ਰਹੇ ਹੋ ਤਾਂ ਉਹਨਾਂ ਵਿੱਚ ਕੈਲਰੀਜ਼ ਘੱਟ ਹੋਵੇ, ਕਾਰਬੋਹਾਈਡਰੇਟਸ ਦੀ ਮਾਤਰਾ ਘੱਟ ਹੋਵੇ, ਇਹ ਤੁਸੀਂ ਧਿਆਨ ਰੱਖਣਾ।
ਤੁਸੀਂ ਜਿਸ ਵੀ ਕਿਸਮ ਦੀ ਰੋਟੀ ਲੈਣੀ ਹੈ, ਤੁਹਾਨੂੰ ਇੱਕ ਉਹਦੇ ਲਈ ਸੂਝਵਾਨ ਫੈਸਲਾ ਲੈਣਾ ਪੈਂਦਾ, ਯਾਨੀ ਕਿ ਚੋਣ ਕਰਨੀ ਪੈਂਦੀ ਹੈ ਕਿ ਕਿਸ ਕਿਸਮ ਦਾ ਆਟਾ ਜਿਹੜਾ ਉਹ ਤੁਹਾਨੂੰ ਠੀਕ ਰਹੇਗਾ, ਕਿਉਂਕਿ ਤੁਹਾਨੂੰ ਉਹਦੇ ਵਿੱਚੋਂ ਕੈਲਰੀਜ਼, ਫਾਈਬਰ ਜਾਂ ਕੋਈ ਫੈਟ ਜਾਂ ਸੋਡੀਅਮ ਕਿੰਨਾ, ਨਮਕ ਕਿੰਨਾ ਐਕਸਟਰਾ ਐਡ ਕੀਤਾ ਹੋਇਆ। ਜਿਵੇਂ ਅਗਰ ਬ੍ਰੈਡ ਦੀ ਗੱਲ ਕਰੀਏ ਤੇ ਜਾਂ ਬਾਜ਼ਾਰ ਦੀ ਬਣੀ ਤੁਸੀਂ ਰੋਟੀ ਮੰਨ ਲਓ ਹੋਟਲ ਤੋਂ ਜਾਂ ਢਾਬੇ ਤੋਂ ਬਾਹਰ ਕਿਤੇ ਲੈਂਦੇ ਹੋ, ਤਾਂ ਉਹਦੇ ਵਿੱਚ ਨਮਕ ਕਿੰਨਾ, ਉਹਦੇ ਵਿੱਚ ਫੈਟ ਕਿੰਨਾ ਜਾਂ ਉਹਦੇ 'ਚ ਕੈਲਰੀ ਕਿਸ ਟਾਈਪ ਦੀ ਹੈ, ਇਹ ਸਾਰੀ ਦਾ ਧਿਆਨ ਰੱਖਣਾ ਚਾਹੀਦਾ। ਇਸ ਕਰਕੇ ਸਾਬਤ ਅਨਾਜ ਵਾਲਾ ਆਟਾ, ਉਸ ਤੋਂ ਬਣੇ ਹੋਏ ਬ੍ਰੈਡ ਜਾਂ ਰੋਟੀ ਤੁਹਾਨੂੰ ਹਮੇਸ਼ਾ ਖਾਣੀ ਠੀਕ ਰਹਿੰਦੀ ਹੈ। ਇਸ ਕਰਕੇ ਹੁਣ ਕੈਲਰੀਜ਼ ਜਿਹੜੀ ਹੈ, ਯਾਨੀ ਕਿ ਇੱਕ ਰੋਟੀ ਪ੍ਰਤੀ ਟੁਕੜਾ ਜਿਹੜੀ ਹੈ, ਯਾਨੀ ਇੱਕ ਰੋਟੀ ਨੱਬੇ ਕੈਲਰੀ ਤੋਂ ਘੱਟ ਹੋਣੀ ਚਾਹੀਦੀ ਹੈ। ਜ਼ਿਆਦਾ ਉਹਦੇ ਵਿੱਚ ਜਿਵੇਂ ਗਿਰੀਦਾਰ ਬੀਜ ਵਾਲੀਆਂ ਤੁਸੀਂ ਐਡ ਕਰ ਸਕਦੇ ਹੋ, ਜਿਵੇਂ ਕਿਸੇ ਆਟੇ ਦੇ ਵਿੱਚ ਤੁਸੀਂ ਨਾਲ ਫਲੈਕਸ ਦਾ, ਰਾਗੀ ਦਾ ਆਟਾ, ਅਲਸੀ ਨੂੰ ਪੀਸ ਸਕਦੇ ਹੋ, ਛੋਲਿਆਂ ਨੂੰ ਪੀਸ ਸਕਦੇ ਹੋ। ਪ੍ਰੋਟੀਨ ਜਿਨ੍ਹਾਂ ਦੇ ਵਿੱਚ ਚੰਗਾ ਹੋਵੇ, ਫਾਈਬਰ ਅੱਛਾ ਹੋਵੇ। ਹੁਣ ਕਾਰਬੋਹਾਈਡਰੇਟ, ਜਦੋਂ ਸ਼ੂਗਰ ਹੁੰਦੀ ਹੈ ਨਾ, ਤਾਂ ਇਹ ਵੀ ਦੇਖਣਾ ਜ਼ਰੂਰੀ ਹੁੰਦਾ ਵਾ ਕਿ ਤੁਸੀਂ ਕਿੰਨੇ ਕਾਰਬੋਹਾਈਡਰੇਟਸ ਖਾਂਦੇ, ਕਿਉਂਕਿ ਕਾਰਬੋਹਾਈਡਰੇਟਸ ਨੇ ਵੀ ਸ਼ੂਗਰ ਦੇ ਵਿੱਚ ਹੀ ਬਦਲਣਾ ਹੁੰਦਾ, ਕਿ ਕਾਰਬੋਹਾਈਡਰੇਟਸ ਇੱਕ ਉਹ ਪੌਸ਼ਟਿਕ ਤੱਤ ਆ ਜਿਹੜਾ ਬਲੱਡ ਸ਼ੂਗਰ 'ਤੇ ਸਭ ਤੋਂ ਜ਼ਿਆਦਾ ਪ੍ਰਭਾਵ ਪਾਉਂਦਾ, ਯਾਨੀ ਕਿ ਬਲੱਡ ਸ਼ੂਗਰ ਦੇ ਵਿੱਚ ਵਾਧਾ ਕਰਦਾ। ਤੁਹਾਡੀ ਭੋਜਨ ਦੀ ਯੋਜਨਾ, ਤੁਸੀਂ ਪ੍ਰਤੀ ਭੋਜਨ ਕਿੰਨੇ ਕਾਰਬੋਹਾਈਡਰੇਟਸ ਖਾਣ ਦਾ ਟੀਚਾ ਰੱਖਦੇ ਹੋ, ਕਿਸ ਕਿਸਮ ਦੀ ਤੁਹਾਡੀ ਜਿਹੜੀ ਸ਼ੂਗਰ ਤੁਹਾਡੀ ਕਿੱਦਾਂ ਦੀ ਹੈਗੀ ਆ, ਤੁਹਾਡਾ ਲਾਈਫ ਸਟਾਈਲ ਕੀ ਹੈ। ਇਸ ਕਰਕੇ ਤੁਹਾਨੂੰ ਜ਼ਿਆਦਾਤਰ ਆਪਣਾ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇੱਕ ਸਰਵਿੰਗ ਦੇ ਦੌਰਾਨ ਪੰਜਾਹ ਤੋਂ ਨੱਬੇ ਗ੍ਰਾਮ, ਜਾਂ ਕੋਸ਼ਿਸ਼ ਕਰੋ ਕਿ ਵੈਸੇ ਪੰਦਰਾਂ ਤੋਂ ਵੀਹ ਗ੍ਰਾਮ ਜਾਂ ਇਸ ਤੋਂ ਵੀ ਘੱਟ ਕਾਰਬੋਹਾਈਡਰੇਟਸ ਵਾਲੀ ਡਾਈਟ ਜਿਹੜੀ ਹੈ ਉਹ ਤੁਹਾਡੀ ਉਹ ਹੋਣੀ ਚਾਹੀਦੀ ਹੈ। ਇਸ ਕਰਕੇ ਉਹਦੀ ਡਾਈਟ ਦੇ ਕੰਪੋਨੈਂਟ ਨੇ ਜਿਹੜੇ ਆਟੇ ਦੇ, ਕਿਸ ਕਿਸ ਕਿਸਮ ਦਾ ਹੈਗਾ, ਰਿਫਾਈਨ ਹੈਗਾ, ਬ੍ਰੈਡ ਦੇ ਉੱਪਰ ਕੀ ਕੀ ਕੰਪੋਨੈਂਟ ਲਿਖੇ ਹੋਏ ਨੇ, ਉਹ ਲੇਬਲ ਨੂੰ ਦੇਖਣਾ ਬਹੁਤ ਜ਼ਰੂਰੀ ਹੋਗਾ, ਜਿੱਥੋਂ ਕਾਰਬੋਹਾਈਡਰੇਟਸ ਬਾਰੇ ਪਤਾ ਲੱਗ ਸਕੇ ਉਹਦੇ 'ਚ ਨਮਕ ਕਿੰਨਾ ਵਾ, ਕੀ ਉਹਦੇ ਵਿੱਚ ਐਕਸਟਰਾ ਕੋਈ ਸਵੀਟਸ ਨਹੀਂ ਐਡ ਕੀਤੀ ਹੋਈ। ਹੁਣ ਜਿਵੇਂ ਬ੍ਰੈਡ ਦੇ ਵਿੱਚ ਬਹੁਤ ਸਾਰੀਆਂ ਸਮੱਗਰੀਆਂ ਹੁੰਦੀਆਂ, ਜਿਵੇਂ ਕਾਰਬੋਹਾਈਡਰੇਟਸ, ਜੋ ਕਿ ਤੁਹਾਡੇ ਬਲੱਡ ਸ਼ੂਗਰ ਦੇ ਲੈਵਲ ਨੂੰ ਵਧਾ ਸਕਦਾ।
ਸ਼ੂਗਰ ਵਾਲੇ ਲੋਕਾਂ ਨੂੰ ਕਾਰਬੋਹਾਈਡਰੇਟਸ ਦਾ ਵੀ ਪੂਰਾ ਧਿਆਨ ਰੱਖਣਾ ਚਾਹੀਦਾ, ਜਿੰਨਾ ਕਿ ਅਸੀਂ ਮਿੱਠੇ ਦਾ ਧਿਆਨ ਰੱਖਦੇ ਹਾਂ ਵੀ ਖੰਡ ਨਹੀਂ ਖਾਣੀ, ਗੁੜ ਨਹੀਂ ਖਾਣਾ, ਸ਼ਹਿਦ ਨਹੀਂ ਖਾਣਾ, ਉਸੇ ਤਰ੍ਹਾਂ ਸਾਨੂੰ ਕਾਰਬੋਹਾਈਡਰੇਟਸ, ਜ਼ਿਆਦਾ ਕਾਰਬੋਹਾਈਡਰੇਟਸ ਵਾਲੇ ਜਿਹੜੇ ਅਨਾਜ ਆ, ਉਹਨਾਂ ਦਾ ਵੀ ਧਿਆਨ ਰੱਖਣਾ ਚਾਹੀਦਾ। ਫਾਈਬਰ, ਹੁਣ ਫਾਈਬਰ ਵੀ ਸਾਡੀ ਖੁਰਾਕ ਦਾ ਇੱਕ ਮੁੱਖ ਪੌਸ਼ਟਿਕ ਤੱਤ ਹੈ, ਖਾਸ ਕਰਕੇ ਉਹਨਾਂ ਲੋਕਾਂ ਲਈ ਜਿਨ੍ਹਾਂ ਨੂੰ ਸ਼ੂਗਰ ਦਾ ਰੋਗ ਹੁੰਦਾ ਇਹ, ਕਿਉਂਕਿ ਫਾਈਬਰ ਵੀ ਬਲੱਡ ਸ਼ੂਗਰ ਦੇ ਵਧਣ ਨੂੰ ਰੋਕ ਕੇ ਰੱਖਦਾ, ਯਾਨੀ ਕਿ ਸਲੋ ਕਰਦਾ, ਇੱਕਦਮ ਸ਼ੂਗਰ ਦਾ ਲੈਵਲ ਨਹੀਂ ਵਧਣ ਦਿੰਦਾ। ਇਹ ਪੇਟ ਭਰੇ ਹੋਣ ਦੀ ਨੂੰ ਜਿਹੜਾ ਵਾ ਜ਼ਿਆਦਾ ਲੰਮਾ ਸਮਾਂ ਤੱਕ ਤੁਹਾਨੂੰ ਪੇਟ ਭਰਿਆ ਮਹਿਸੂਸ ਕਰਾਉਂਦਾ ਅਤੇ ਕੋਲੈਸਟਰੋਲ ਨੂੰ ਘੱਟ ਕਰਨ ਲਈ ਵੀ ਹੈਲਪ ਕਰਦਾ। ਮੰਨ ਲਓ ਕਿ ਤੁਸੀਂ ਰੋਟੀ ਖਾਣੀ ਹੁੰਦੀ ਹੈ, ਰੋਟੀ ਤੋਂ ਪਹਿਲਾਂ ਤੁਸੀਂ ਜਿਵੇਂ ਟਮਾਟਰ, ਖੀਰਾ ਜਾਂ ਹੋਰ ਮੌਸਮੀ ਸਲਾਦ ਦੀ ਇੱਕ ਪਲੇਟ ਭਰ ਕੇ ਲੈ ਲੈਂਦੇ ਹੋ, ਉਸ ਤੋਂ ਬਾਅਦ ਜਾਂ ਦਾਲ ਸਬਜ਼ੀ ਤੁਸੀਂ ਪਹਿਲਾਂ ਲੈ ਲੈਂਦੇ ਹੋ, ਉਸ ਤੋਂ ਬਾਅਦ ਥੋੜ੍ਹੀ ਰੋਟੀ ਲੈਂਦੇ ਹੋ, ਤਾਂ ਉਹਦੇ ਨਾਲ ਤੁਹਾਨੂੰ ਵੀ ਸ਼ੂਗਰ ਨੂੰ ਮੈਨੇਜ ਕਰਨ ਦੇ ਵਿੱਚ ਸਹਾਇਤਾ ਮਿਲ ਜਾਂਦੀ ਹੈ। ਬਸ਼ਰਤੇ ਕਿ ਤੁਸੀਂ ਪਹਿਲਾਂ ਰੋਟੀਆਂ ਜ਼ਿਆਦੀਆਂ ਖਾ ਕੇ ਉਸ ਤੋਂ ਬਾਅਦ ਦੇ ਵਿੱਚ ਸਲਾਦ ਲੈਣਾ ਜਾਂ ਉਸ ਤੋਂ ਬਾਅਦ 'ਚ ਬਚੀ ਹੋਈ ਸ ਦਾਲ ਸਬਜ਼ੀ ਖਾਣੀ, ਉਹਦੇ ਨਾਲੋਂ ਬੈਟਰ ਹੈ ਕਿ ਪਹਿਲਾਂ ਤੁਸੀਂ ਸਲਾਦ ਲੈ ਲਓ ਇੱਕ ਪਲੇਟ, ਜਿੰਨੀ ਵੀ ਤੁਸੀਂ ਕਪੈਸਿਟੀ ਹੈ ਤੁਹਾਡੀ। ਉਸ ਤੋਂ ਬਾਅਦ ਦੇ ਵਿੱਚ ਅਗਰ ਤੁਹਾਡੇ ਕੋਲ ਇੱਕ ਕੌਲੀ ਦਾਲ ਦੀ ਜਾਂ ਸਬਜ਼ੀ ਦੀ ਹੈ, ਤੇ ਅੱ ਕੋਸ਼ਿਸ਼ ਕਰੋ ਕਿ ਅੱਧੀ ਕੌਲੀ ਦਾਲ ਜਾਂ ਅੱਧੀ ਕੌਲੀ ਸਬਜ਼ੀ ਦੀ ਪਹਿਲਾਂ ਲੈ ਲਓ, ਬਾਕੀ ਅੱਧੀ ਇੱਕ ਦੋ ਰੋਟੀਆਂ ਦੇ ਨਾਲ ਲੈ ਲਓ, ਤਾਂ ਕਿ ਤੁਹਾਡੀ ਸ਼ੂਗਰ ਦਾ ਲੈਵਲ ਹੌਲੀ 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 ਵਧੇ ਔਰ ਜ਼ਿਆਦਾ ਸਮਾਂ ਤੁਹਾਡਾ ਪੇਟ ਭਰਿਆ ਮਹਿਸੂਸ ਹੋਵੇ ਔਰ ਵਾਰ-ਵਾਰ ਤੁਹਾਡਾ ਖਾਣ ਨੂੰ ਦਿਲ ਨਾ ਕਰੇ। ਇਸ ਤੋਂ ਇਲਾਵਾ ਚਰਬੀ ਦੀਆਂ ਜਿਵੇਂ ਸੰਤ੍ਰਿਪਤ ਜਾਂ ਅਸੰਤੁਸ਼ਟ ਜਾਂ ਟਰਾਂਸ ਫੈਟ ਵਰਗੇ, ਇਹਨਾਂ ਦਾ ਵੀ ਸਾਨੂੰ, ਕਿਉਂਕਿ ਸ਼ੂਗਰ ਵਾਲੇ ਲੋਕਾਂ ਨੂੰ ਅਜਿਹੀ ਖੁਰਾਕ ਖਾਣੀ ਚਾਹੀਦੀ ਹੈ ਜਿਸ ਵਿੱਚ ਟਰਾਂਸ ਫੈਟ ਘੱਟ ਹੋਵੇ। ਉਹਨਾਂ ਨੂੰ ਇਹ ਵੀ ਯਕੀਨੀ ਬਣਾਉਣਾ ਪੈਂਦਾ ਵਾ ਕਿ ਉਹਨਾਂ ਦੇ ਦਿਲ ਨੂੰ ਸਿਹਤਮੰਦ ਰੱਖਣ ਵਾਸਤੇ ਜਿਹੜੀ ਮਤਲਬ ਸੰਤ੍ਰਿਪਤ ਜਾਂ ਅਸੰਤੁਸ਼ਟ ਚਰਬੀ ਹੈ ਜਾਂ ਬੁਰਾ ਕਲਸ ਚਰਬੀ ਹੈ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹਦੀ ਮਾਤਰਾ ਜਿਹੜੀ ਆ ਉਹ ਮਤਲਬ ਜ਼ਿਆਦਾ ਨਾ ਹੋਵੇ, ਜ਼ਿਆਦਾ ਆਇਲਸ ਵਗੈਰਾ ਇੱਦਾਂ ਦੇ ਨਾ ਹੋਣ ਜਿਹੜੇ ਬੈਡ ਕੋਲੈਸਟਰੋਲ ਨੂੰ ਵਧਾ ਦੇਣ, ਕਿਉਂਕਿ ਚੰਗਾ ਕੋਲੈਸਟਰੋਲ ਦੀ ਤਾਂ ਜ਼ਰੂਰਤ ਹੁੰਦੀ ਹੈ ਅਤੇ ਬੁਰਾ ਕੋਲੈਸਟਰੋਲ ਜਿਹੜਾ ਵਾ ਉਹ ਸਾਡੇ ਸਰੀਰ 'ਤੇ ਬੁਰਾ ਪ੍ਰਭਾਵ ਪਾਉਂਦਾ। ਅਗਰ ਤੁਸੀਂ ਕਾਰਬੋਹਾਈਡਰੇਟਸ ਜ਼ਿਆਦਾ ਖਾਂਦੇ ਹੋ ਤਾਂ ਉਹ ਕੁਦਰਤੀ ਤੌਰ 'ਤੇ ਵੀ ਜਦੋਂ ਸ਼ੂਗਰ ਦੇ ਮਰੀਜ਼ ਨੂੰ ਦੇ ਅੰਦਰ ਫਿਰ ਉਹ ਜਿਹੜੀ ਮਾੜੀ ਚਰਬੀ ਹੁੰਦੀ ਹੈ ਉਹ ਕੁਛ ਜ਼ਿਆਦਾ ਪੈਦਾ ਹੋ ਜਾਂਦੀ ਹੈ। ਇਸ ਕਰਕੇ ਕਾਰਬੋਹਾਈਡਰੇਟਸ ਦਾ ਖਿਆਲ ਜ਼ਰੂਰ ਰੱਖਣਾ ਚਾਹੀਦਾ, ਕਿਉਂਕਿ ਜ਼ਿਆਦਾਤਰ ਬ੍ਰੈਡ ਜਿਹੜੇ ਹੁੰਦੇ ਨੇ ਨਾ, ਇਹਨਾਂ ਦੇ ਵਿੱਚ ਚਰਬੀ ਬਹੁਤ ਜ਼ਿਆਦਾ, ਜਿਹੜੀ ਅੱਛੀ ਚਰਬੀ ਹੈ ਉਹ ਨਹੀਂ ਜ਼ਿਆਦਾ ਹੁੰਦੀ, ਗੁੱਡ ਫੈਟ ਹੁੰਦਾ ਜਿਹੜਾ, ਬੈਡ ਕੋਲੈਸਟਰੋਲ ਇਹਦੇ ਵਿੱਚ ਜ਼ਿਆਦਾ ਹੁੰਦਾ।
ਹੁਣ ਸੋਡੀਅਮ ਨਮਕ ਹੈ ਜਿਹੜਾ, ਉਹ ਸੋਡੀਅਮ ਨਾਲ ਭਰਪੂਰ ਜਿਹੜੀ ਜ਼ਿਆਦਾ ਖੁਰਾਕ ਅਸੀਂ ਖਾਂਦੇ ਹਾਂ, ਜ਼ਿਆਦਾ ਨਮਕ ਜਿਹਨੂੰ ਸੌਖੀ ਭਾਸ਼ਾ ਆਪਾਂ ਵੀ ਖਾਂਦੇ ਹਾਂ, ਤਾਂ ਉਹ ਵੀ ਸਾਡੇ ਬਲੱਡ ਪ੍ਰੈਸ਼ਰ ਦੇ ਵਿੱਚ ਵਾਧਾ ਕਰਦਾ। ਖਾਸ ਤੌਰ 'ਤੇ ਜਿਹੜਾ ਨਮਕ ਜਿਨ੍ਹਾਂ ਲੋਕਾਂ ਨੂੰ ਥੋੜ੍ਹੀ ਸੈਂਸੀਟੀਵਿਟੀ ਹੁੰਦੀ ਹੈ। ਆਪਣੀ ਰੋਟੀ ਜਿਹੜੀ ਹੈ ਉਹਦੇ ਵਿੱਚ ਕੋਸ਼ਿਸ਼ ਕਰੋ ਕਿ ਲਗਭਗ ਉਹਨਾਂ ਦੇ ਯਾਨੀ ਕਿ ਤੁਹਾਨੂੰ ਡੇਢ ਸੌ ਮਿਲੀਗ੍ਰਾਮ ਤੋਂ ਯਾਨੀ ਕਿ ਦੋ ਢਾਈ ਰੋਟੀਆਂ ਹੀ ਇੱਕ ਟਾਈਮ ਅਗਰ ਖਾਧੀਆਂ ਜਾਣ ਤਾਂ ਉਹ ਹਮੇਸ਼ਾ ਵਧੀਆ ਰਹਿੰਦੀਆਂ ਨੇ। ਉਸ ਦੀ ਜਗ੍ਹਾ ਤੁਸੀਂ ਦਾਲ, ਸਬਜ਼ੀ, ਸਲਾਦ, ਦਹੀਂ ਉਹ ਜ਼ਿਆਦਾ ਲਓ। ਹੁਣ ਸਾਬਤ ਅਨਾਜ ਦੀ ਅਗਰ ਗੱਲ ਕਰੀਏ ਤਾਂ ਸੌ ਪਰਸੈਂਟ ਸਾਬਤ ਅਨਾਜ ਵਾਲੀਆਂ ਜਿਹੜੀਆਂ ਬਰੈਡਾਂ ਹੁੰਦੀਆਂ, ਜਿਨ੍ਹਾਂ ਵਿੱਚ ਅਨਾਜ ਅਜੇ ਬਰਕਰਾਰ ਹੁੰਦਾ, ਯਾਨੀ ਕਿ ਪ੍ਰੋਪਰ ਉਹਨਾਂ ਨੂੰ ਰਿਫਾਈਨ ਨਹੀਂ ਕੀਤਾ ਹੁੰਦਾ। ਵਿੱਚ ਰਿਫਾਈਨ ਜਿਹੜੇ ਰਿਫਾਈਨ ਕੀਤੇ ਚਿੱਟੇ ਬਰੈਡ ਹੁੰਦੇ ਆ, ਉਹਨਾਂ ਦੇ ਮੁਕਾਬਲੇ ਜ਼ਿਆਦਾ ਵਿਟਾਮਿਨ, ਖਣਿਜ ਅਤੇ ਫਾਈਬਰ ਹੁੰਦੇ ਆ। ਇਸ ਕਰਕੇ ਲੇਬਲ ਜ਼ਰੂਰ ਚੈੱਕ ਕਰਨਾ ਚਾਹੀਦਾ ਕਿ ਉਸ ਦੇ ਵਿੱਚ ਕਿਹੜੀ ਕਿਹੜੇ ਡਾਈਟਰੀ ਕੰਪੋਨੈਂਟ ਕਿਸ ਤਰ੍ਹਾਂ ਨੇ। ਇਸ ਕਰਕੇ ਇੰਨਾ ਜ਼ਰੂਰ ਧਿਆਨ ਰੱਖਣਾ ਚਾਹੀਦਾ। ਹੁਣ ਇੱਕ ਸੰਪੂਰਨ ਦੇ ਵਿੱਚ ਅਸੀਂ ਕਈ ਵਾਰੀ ਆਪਣੀ ਰੋਟੀ ਨੂੰ ਉੱਚ ਗੁਣ ਵਾਲੀਆਂ ਸਮੱਗਰੀਆਂ ਦੀ ਵਰਤੋਂ ਕਰਕੇ ਬਣਾਓ। ਕੋਸ਼ਿਸ਼ ਕਰੋ ਕਿ ਘਰ ਆਪਣਾ ਉਹ ਆਟਾ ਜਿਹੜਾ ਵਾ ਬਣਾ ਕੇ ਉਹਦੀ ਰੋਟੀ ਘਰ ਤਿਆਰ ਕਰਕੇ ਖਾਧੀ ਜਾਵੇ, ਸਭ ਤੋਂ ਵਧੀਆ ਤੁਹਾਡੇ ਲਈ ਇਹ ਰਹੇਗਾ। ਸਲਾਦ ਜ਼ਿਆਦਾ ਲਿਆ ਜਾਵੇ ਖਾਣਾ ਖਾਣ ਤੋਂ ਪਹਿਲਾਂ। ਮਤਲਬ ਤੁਸੀਂ ਪਲੇਟ ਇੱਕ ਸਲਾਦ ਦੀ ਲੈਂਦੇ ਹੋ ਤਾਂ ਪਹਿਲਾਂ ਸਲਾਦ ਲੈ ਲਓ। ਜੇ ਤੁਹਾਡੇ ਕੋਲ ਇੱਕ ਕੌਲੀ ਸਬਜ਼ੀ ਦੀ ਹੈ ਜਾਂ ਇੱਕ ਕੌਲੀ ਦਾਲ ਦੀ ਜਾਂ ਜੋ ਵੀ ਹੈ, ਉਹਨੂੰ ਅੱਧੇ ਤੋਂ ਜ਼ਿਆਦਾ ਤੁਸੀਂ ਪਹਿਲਾਂ ਲੈ ਲਓ। ਉਸ ਤੋਂ ਬਾਅਦ ਦੇ ਵਿੱਚ ਜਿਹੜੀ ਥੋੜ੍ਹੀ ਲਾ ਕੇ ਉਹ ਰੋਟੀ ਦੇ ਨਾਲ ਖਾਓ। ਉਹਦੇ ਨਾਲ ਵੀ ਤੁਹਾਨੂੰ ਸ਼ੂਗਰ ਨੂੰ ਮੈਨੇਜ ਕਰਨ ਦੇ ਵਿੱਚ ਕਾਫੀ ਸਹਾਇਤਾ ਜਿਹੜੀ ਉਹ ਮਿਲੇਗੀ। ਹੁਣ ਕੁਝ ਸਮੱਗਰੀਆਂ ਹੁੰਦੀਆਂ ਨੇ ਇੱਦਾਂ ਦੀਆਂ ਜਿਨ੍ਹਾਂ ਤੋਂ ਬਿਲਕੁਲ ਹੀ ਪਰਹੇਜ਼ ਕਰਨਾ ਚਾਹੀਦਾ ਰੋਟੀ ਦੇ ਵੇਲੇ। ਇੱਕ ਹਾਈ ਫਰੂਟੋਜ਼ ਜਿਹੜਾ ਮੱਕੀ ਦਾ ਸ਼ਰਬਤ ਹੈ, ਉਹ ਵੀ ਵੈਸੇ ਸ਼ੂਗਰ ਵਾਲੇ ਮਰੀਜ਼ ਨੂੰ ਨਹੀਂ ਲੈਣਾ ਚਾਹੀਦਾ। ਜਿਹੜੇ ਕੁਝ ਹਾਈਡਰੋਜਨੇਟਡ ਆਇਲ ਹੁੰਦੇ ਆ, ਟਰਾਂਸਫੈਟ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਜਾਂ ਕੁਛ ਜਿਹੜੇ ਆਟੇ ਦੇ ਕੰਡੀਸ਼ਨਰ ਹੁੰਦੇ ਆ, ਜਿਵੇਂ ਐਜ਼ੋਡੋ ਕਾਰਬੋਨਾਮਾਈਡ, ਇਹ ਇੱਕ ਭੋਜਨ ਜਿਹੜੀ ਹੈ ਹੁੰਦਾ, ਜਾਂ ਕੋਈ ਆਰਟੀਫਿਸ਼ੀਅਲ ਕਲਰ ਜਿਹੜੇ ਆ, ਨਕਲੀ ਰੰਗ ਜਿਹੜੇ ਮਿਲਾਏ ਗਏ ਹੁੰਦੇ ਨੇ ਵਿੱਚ, ਉਹ ਵੀ ਸ਼ੂਗਰ ਵਾਲੇ ਮਰੀਜ਼ ਨੂੰ ਨਹੀਂ ਲੈਣੇ ਚਾਹੀਦੇ, ਕਿਉਂਕਿ ਆਰਟੀਫਿਸ਼ੀਅਲ ਕਲਰ ਨੂੰ ਐਡ ਕਰਕੇ ਜਿਹੜਾ ਭੋਜਨ ਨੂੰ ਕੁਝ ਅਟਰੈਕਟਿਵ ਬਣਾਇਆ ਜਾਂਦਾ, ਉਹਨਾਂ ਤੋਂ ਵੀ ਪਰਹੇਜ਼ ਬਿਲਕੁਲ ਹੀ ਸ਼ੂਗਰ ਵਾਲੇ ਮਰੀਜ਼ ਨੂੰ ਕਰਨਾ ਚਾਹੀਦਾ। ਕਿਉਂਕਿ ਅੱਜ ਕੱਲ੍ਹ ਕਈ ਤਰ੍ਹਾਂ ਦੀਆਂ ਬ੍ਰੈਡ ਵੀ ਕਈ ਤਰ੍ਹਾਂ ਦੀਆਂ ਆਉਂਦੀਆਂ, ਆਟੇ ਵੀ ਕਈ ਤਰ੍ਹਾਂ ਦੇ ਆਉਂਦੇ ਆ। ਜ਼ਿਆਦਾਤਰ ਲੋਕ ਮੈਦੇ ਵਾਲੇ ਵੀ ਯੂਜ਼ ਕਰਦੇ ਨੇ ਜਾਂ ਰਿਫਾਈਨਡ ਅਨਾਜ ਜਿਹੜੇ ਨੇ ਉਹ ਉਹ ਯੂਜ਼ ਕਰਦੇ ਨੇ, ਉਹ ਤੁਹਾਡੇ ਵਾਸਤੇ ਕਦੀ ਇੰਨੇ ਵਧੀਆ ਨਹੀਂ ਰਹਿੰਦੇ।
ਪੂਰੇ ਅਨਾਜ ਤੋਂ, ਯਾਨੀ ਕਿ ਸਾਬਤ ਅਨਾਜ ਦੇ ਆਟੇ ਦੀ ਬਣੀ ਹੋਈ ਰੋਟੀ ਤੁਹਾਡੇ ਲਈ ਸਭ ਤੋਂ ਵਧੀਆ ਰਹੇਗੀ, ਉਹ ਵੀ ਘਰ ਦੀ ਤਿਆਰ ਕੀਤੀ ਹੋਈ। ਔਰ ਉਸ ਦੇ ਵਿੱਚ ਤੁਸੀਂ ਮਲਟੀਗ੍ਰੇਨ, ਜਿਵੇਂ ਕਣਕ, ਕਣਕ ਦੀ ਮ ਤੁਸੀਂ ਛੋਲੇ, ਰਾਗੀ, ਬਾਜਰਾ, ਇਸ ਕਿਸਮ ਦੇ ਅਨਾਜ ਨੂੰ ਮਿਲਾ ਕੇ ਖਾਣਾ ਤਿਆਰ ਕਰੋਗੇ। ਵਾਈਟ ਰਾਈਸ, ਚਿੱਟੇ ਚੌਲਾਂ ਦੀ ਜਗ੍ਹਾ 'ਤੇ ਤੁਸੀਂ ਬਰਾਊਨ ਰਾਈਸ ਲਓਗੇ ਤਾਂ ਉਹ ਵੀ ਕਈ ਗੁਣਾ ਵਧੀਆ ਹੈਗੇ ਆ ਤੁਹਾਡੇ। ਇਸ ਕਰਕੇ ਗਲਾਈਸੀਮਿਕ ਇੰਡੈਕਸ ਜਿਹੜਾ ਲੋਡ ਆ ਸ਼ੂਗਰ ਵਾਲੇ ਮਰੀਜ਼ ਦਾ, ਉਹ ਹਮੇਸ਼ਾ ਘੱਟ ਹੋਣਾ ਚਾਹੀਦਾ ਕਿ ਤੁਹਾਡੇ ਸ਼ੂਗਰ ਦੇ ਲੈਵਲ ਨੂੰ ਸਹਿਜੇ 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 ਅਪ ਜਾਣ। ਇੱਕਦਮ ਜਿਹੜੇ ਹਾਈ ਗਲਾਈਸੈਮਿਕ ਲੋਡ ਹੈ, ਜਿਵੇਂ ਖੰਡ ਹੈ, ਕੋਲਡ ਡਰਿੰਕ ਹੈ, ਆਈਸਕ੍ਰੀਮ ਹੈ ਜਾਂ ਹੋਰ ਮਿੱਠੇ ਪਦਾਰਥ ਨੇ ਜਾਂ ਰਿਫਾਈਨਸ ਵਾਲੇ ਅਨਾਜ ਨੇ ਜਿਵੇਂ ਮੈਦਾ, ਇਹਨਾਂ ਦਾ ਗਲਾਈਸੀਮਿਕ ਲੋਡ ਬਹੁਤ ਹਾਈ ਹੁੰਦਾ। ਇੱਕਦਮ ਉਹ ਸ਼ੂਗਰ ਨੂੰ ਵਧਾਉਂਦੇ ਆ ਅਤੇ ਸਰੀਰ ਦੇ ਉੱਤੇ ਜ਼ਿਆਦਾ ਬੁਰਾ ਅਸਰ ਪਾਉਂਦੇ ਆ। ਇਸ ਕਰਕੇ ਸਾਨੂੰ ਇਹ ਵੀ ਖਿਆਲ ਰੱਖਣਾ ਚਾਹੀਦਾ। ਉਮੀਦ ਹੈ ਕਿ ਤੁਹਾਨੂੰ ਪਸੰਦ ਆਵੇਗਾ, ਚੰਗਾ ਲੱਗੇਗਾ। ਅੱਜ ਇੰਨਾ ਹੀ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਹੋਰ ਵੀ ਕੋਸ਼ਿਸ਼ ਕਰਾਂਗੇ ਆਪਾਂ ਕਿ ਕੱਲ੍ਹ ਨੂੰ ਕੋਈ ਨਾ ਕੋਈ ਇਹਦੇ ਬਾਰੇ ਜਾਣਕਾਰੀ ਤੁਹਾਨੂੰ ਦਿੱਤੀ ਜਾਵੇ। ਵੈਸੇ ਜਿਹੜੇ ਪੁੰਗਰੇ ਹੋਏ ਅਨਾਜ ਨੇ, ਉਹ ਵੀ ਤੁਸੀਂ ਆਪਣੀ ਖੁਰਾਕ ਦੇ ਵਿੱਚ, ਜਿਵੇਂ ਪੁੰਗਰੀਆਂ ਹੋਈਆਂ ਦਾਲਾਂ, ਉਹਨਾਂ ਨੂੰ ਵੀ ਤੁਸੀਂ ਆਪਣੀ ਨਾਜ ਦੇ ਵਿੱਚ ਸ਼ਾਮਲ ਕਰ ਸਕਦੇ ਹੋ ਆਪਣੇ ਜਿਵੇਂ ਨਾਸ਼ਤੇ ਦੇ ਵਿੱਚ ਖਾਸ ਕਰਕੇ, ਕਿਉਂਕਿ ਇਹਨਾਂ ਦੇ ਵਿੱਚ ਫਾਈਬਰ ਵੀ ਬਹੁਤ ਵਧੀਆ ਮਿਲ ਜਾਂਦਾ ਸਾਨੂੰ। ਅਤੇ ਜਿਨ੍ਹਾਂ ਦਾ ਗਲਾਈਸੀਮਿਕ ਲੋਡ ਲੋ ਹੈਗਾ, ਉਹ ਤੁਸੀਂ ਫਰੂਟ ਵੀ ਲੈ ਸਕਦੇ ਹੋ, ਸਲਾਦ ਲੈ ਸਕਦੇ ਹੋ, ਗਿਰੀਦਾਰ ਭੋਜਨ ਲੈ ਸਕਦੇ ਹੋ, ਜਿਵੇਂ ਐਲਮੰਡ ਵਗੈਰਾ ਥੋੜ੍ਹੀ ਮਾਤਰਾ ਦੇ ਵਿੱਚ। ਦਹੀਂ ਬਹੁਤ ਵਧੀਆ ਹੈਗਾ, ਖਾਸ ਕਰਕੇ ਲੋ ਫੈਟ ਮਿਲਕ ਤੋਂ ਬਣਿਆ ਹੋਇਆ। ਸੋ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ।